ਕਿਸੇ ਡਾਕਟਰ ਕੋਲ ਕੋਈ ਦਵਾਈ, ਕੋਈ ਇੰਜੈਕਸ਼ਨ ਨਹੀਂ ਹੈ ਕਿ ਕ੍ਰੋਧ ਦੀ ਦਵਾਈ ਹੋਵੇ। ਡਾਕਟਰ ਕੋਲ ਜਾ ਕੇ ਕਵੇ ਜੀ ਕ੍ਰੋਧ ਬਹੁਤ ਆਉਂਦਾ, ਦਵਾਈ ਦੇ ਦਿਓ, ਉਹ ਤੁਹਾਨੂੰ ਡਿਪਰੈਸ਼ਨ ਦੀ, ਬੀਪੀ ਦੀ ਦਵਾਈ ਦੇ ਸਕਦਾ, ਬਲੱਡ ਪ੍ਰੈਸ਼ਰ ਦੀ, ਪਰ ਸਾਧ ਸੰਗਤ ਕ੍ਰੋਧ ਦੀ ਕੋਈ ਦਵਾਈ ਨਹੀਂ। ਕਿਸੇ ਦੇ ਮਨ ਵਿੱਚ ਮਾੜੇ ਫੁਰਨੇ ਆਉਂਦੇ ਨੇ, ਕਿਸੇ ਡਾਕਟਰ ਕੋਲ ਕੋਈ ਦਵਾਈ ਨਹੀਂ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ ਵਿੱਚ ਭੱਟ ਸਾਹਿਬਾਨ ਕਹਿੰਦੇ, ਜੇ ਕੋਈ ਮਨ ਵਿੱਚ ਜਪੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਕਹਿੰਦੇ ਮਨ ਵਿੱਚ ਸਿਮਰਨ ਕਰਨ ਨਾਲ ਕਾਮ ਤੇ ਕ੍ਰੋਧ ਮਿਟ ਜਾਂਦਾ ਹੈ। ਜੇ ਕੋਈ ਮਨ ਵਿੱਚ ਜਪਦਿਆਂ ਜਪਦਿਆਂ ਜ਼ੁਬਾਨ ਤੋਂ ਵੀ ਕਹਿਣ ਲੱਗ ਜਾਏ ਤੁਰਦਾ ਫਿਰਦਾ ਧੰਨ ਗੁਰੂ ਰਾਮਦਾਸ, ਗੱਜ ਕੇ ਕਹੋ ਧੰਨ ਗੁਰੂ, ਧੰਨ ਗੁਰੂ ਮਹਾਰਾਜ। ਜੇ ਕੋਈ ਜ਼ੁਬਾਨ ਤੋਂ ਵੀ ਕਹਿਣ ਲੱਗ ਜਾਏ, ਕਹਿੰਦੇ ਉਹਦੇ ਘਰ ਵਿੱਚੋਂ ਤਾਂ ਦੁੱਖ ਤੇ ਦਲਿੱਦਰ ਖਤਮ ਹੋ ਜਾਂਦੇ। ਬਚਨ ਪੜ੍ਹੋ ਤਾਂ ਭੱਟ ਸਾਹਿਬਾਨ ਕਹਿੰਦੇ, ਮਨਸਾ ਕਰ ਸਿਮਰੰਤ ਤੁਜੈ ਨਰ। ਕੋਈ ਬੰਦਾ ਮਨ ਵਿੱਚ ਸਿਮਰੇ ਗੁਰੂ ਰਾਮਦਾਸ ਮਹਾਰਾਜ ਤੁਹਾਨੂੰ, ਧਿਆਨ ਧਰ ਕੇ ਤੁਰਦਿਆਂ ਫਿਰਦਿਆਂ ਮਨ 'ਚ ਕਹੀ ਜਾਏ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਕਹਿੰਦੇ ਉਹਦੇ ਮਨ ਵਿੱਚੋਂ ਵਿਕਾਰ ਮਿਟ ਜਾਂਦੇ। ਮਨਸਾ ਕਰ ਸਿਮਰੰਤ ਤੁਜੈ ਨਰ, ਕਾਮ ਕ੍ਰੋਧ ਮਿਟਿਓ ਜੋ ਤਿਣੰ। ਵਾਚਾ ਕਰ ਸਿਮਰੰਤ ਤੁਜੈ, ਤਿਨ ਦੁਖ ਦਰਿਦਰ ਮਿਟਿਓ ਜੋ ਖਿਣੰ। ਕਹਿੰਦੇ ਮਹਾਰਾਜ ਜੇ ਕੋਈ ਬਚਨਾਂ ਕਰਕੇ ਕਵੇ ਗੁਰੂ ਰਾਮਦਾਸ, ਉਹਦੇ ਘਰ ਵਿੱਚੋਂ ਦੁੱਖ ਤੇ ਦਲਿੱਦਰ ਮਿਟਣੇ ਸ਼ੁਰੂ ਹੋ ਜਾਂਦੇ। ਸਾਧ ਸੰਗਤ, ਤੁਹਾਡਾ ਤਜਰਬਾ ਰਹਿਣਾ, ਜਿੰਨੀਆਂ ਮਰਜ਼ੀ ਸੰਸਾਰੀ ਗੱਲਾਂ ਕਰਦਿਆਂ ਦਰਬਾਰ ਸਾਹਿਬ ਜਾਓ, ਜਦੋਂ ਦਰਬਾਰ ਸਾਹਿਬ ਦੇ ਸਰੋਵਰ ਦੀਆਂ ਪਰਕਰਮਾ ਉਤਰੋਗੇ, ਦੁਨੀਆ ਦੇ ਤਮਾਮ ਫੁਰਨੇ ਜਿਹੜੇ ਨੇ ਬੰਦ ਹੋ ਜਾਣਗੇ। ਥੋੜ੍ਹੀ ਜਿਹੀ ਆਵਾਜ਼ ਘੱਟ ਕਰ। ਜਦੋਂ ਸਰੋਵਰ ਦੀਆਂ ਪਰਕਰਮਾ ਤੁਸੀਂ ਪਰਕਰਮਾ ਵਿੱਚ ਉਤਰੋਗੇ ਨਾ, ਪੌੜੀਆਂ ਪੌੜੀਆਂ ਉਤਰਦਿਆਂ ਪਰਕਰਮਾ 'ਚ ਗਏ, ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਦਰਸ਼ਨ ਹੋਏ, ਉਸ ਤੋਂ ਬਾਅਦ ਪਰਕਰਮਾ ਕਰਦਿਆਂ ਮੱਥਾ ਟੇਕਦਿਆਂ ਭਾਵੇਂ ਤੁਹਾਨੂੰ ਇੱਕ ਡੇਢ ਘੰਟਾ ਲੱਗ ਜਾਏ, ਦੁਨਿਆਵੀ ਮਲੀਨ ਫੁਰਨੇ ਪੈਦਾ ਨਹੀਂ ਹੋਣਗੇ। ਆਹ ਤਾਂ ਫੁਰਨਾ ਹੋ ਸਕਦਾ ਮੇਰਾ ਪਰਿਵਾਰ ਕਿੱਥੇ ਹੈ, ਪਰ ਤੁਹਾਡੀਆਂ ਅੱਖਾਂ ਮੈਲਾ ਫੁਰਨਾ ਨਹੀਂ ਲਿਆਉਣਗੀਆਂ, ਕਿਉਂਕਿ ਪਰਕਰਮਾ ਵਿੱਚ ਉਤਰਦਿਆਂ ਦਰਸ਼ਨ ਕਰਕੇ ਜ਼ਰੂਰ ਰਸਨਾ ਤੋਂ ਨਿਕਲਦਾ ਧੰਨ ਗੁਰੂ ਰਾਮਦਾਸ। ਤਾਂ ਪਾਤਸ਼ਾਹ ਨੇ ਬਚਨ ਕਹੇ ਭੱਟ ਸਾਹਿਬਾਨਾਂ ਨੇ, ਕਹਿੰਦੇ ਜੇ ਕੋਈ ਮਨ ਚ ਕਵੇ ਕਾਮ ਤੇ ਕ੍ਰੋਧ ਮਿਟਦਾ, ਜੇ ਕੋਈ ਰਸਨਾ ਤੋਂ ਕਵੇ ਦੁੱਖ ਤੇ ਦਲਿੱਦਰ ਮਿਟਦੇ ਨੇ, ਜੇ ਕੋਈ ਬੰਦਾ ਚੌਵੀ ਘੰਟੇ ਧਿਆਨ ਰੱਖਣ ਲੱਗ ਜਾਏ, ਤੁਰਦਿਆਂ ਫਿਰਦਿਆਂ ਕਿਰਤ ਕਰਮ ਕਰਦਿਆਂ, ਕਹਿੰਦੇ ਫਿਰ ਤਾਂ ਭਾਈ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਤਾਂ ਪਾਰਸ ਹੈ। ਉਹ ਮਨੂਰ ਲੋਹਾ ਵਿਕਾਰਾਂ ਨਾਲ ਗ੍ਰਸਿਆ ਮਨੁੱਖ, ਉਹਨੂੰ ਗੁਰੂ ਰਾਮਦਾਸ ਮਹਾਰਾਜ ਆਪਣੇ ਵਰਗਾ ਬਣਾਉਣ ਲੱਗ ਪੈਂਦੇ। ਉਹਨੂੰ ਗੁਰੂ ਰਾਮਦਾਸ ਮਹਾਰਾਜ ਕੰਚਨ ਵਰਗਾ ਬਣਾ ਦਿੰਦੇ ਨੇ। ਉਹਦੀ ਕੀਮਤ, ਉਹਦੀ ਵੈਲਿਊ ਸੰਸਾਰ ਵਿੱਚ ਵਧਣ ਲੱਗ ਪੈਂਦੀ ਹੈ, ਉਹਦੀ ਲੋਕ ਵਿੱਚ ਤੇ ਪਰਲੋਕ ਵਿੱਚ ਪਹੁੰਚ ਹੋਣ ਲੱਗ ਪੈਂਦੀ ਹੈ। ਰਿੱਧੀਆਂ ਸਿੱਧੀਆਂ ਉਹਦੇ ਅੱਗੇ ਕੰਮ ਕਰਨ ਲੱਗ ਪੈਂਦੀਆਂ ਨੇ। ਉਹ ਸਿੱਖ ਮਨ ਵਿੱਚ ਫੁਰਨਾ ਲਿਆਉਂਦਾ, ਉਹਦਾ ਕੰਮ ਪਹਿਲਾਂ ਗੁਰੂ ਕਰਕੇ ਰੱਖ ਦਿੰਦਾ। ਤਾਂ ਫਿਰ ਭੱਟ ਸਾਹਿਬਾਨਾਂ ਕਿਹਾ ਗੁਰੂ ਰਾਮਦਾਸ ਮਹਾਰਾਜ ਨੂੰ ਜਪਿਆ ਕੁਝ ਮਿਲਦਾ। ਕਹਿੰਦੇ ਵਾਚਾ ਕਰ ਸਿਮਰੰਤ ਤੁਝੈ ਤਿਨ ਦੁਖ ਦਰਿਦਰ ਮਿਟਿਓ ਜੋ ਖਿਣੰ, ਕਰਮ ਕਰ ਤੋਏ ਦਰਸ਼ ਪਰਸ ਪਾਰਸ ਸਾਰੈ, ਵਲ ਭਟ ਜਸ ਗਾਇਓ। ਸ਼੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮੈਂ, ਤੈਂ ਹਰ ਪਰਮ ਪਦ ਪਾਇਓ। ਉਹ ਬੰਦੇ ਨੂੰ ਪਰਮ ਪਦਵੀ ਮਿਲਣ ਲੱਗ ਪੈਂਦੀ ਹੈ, ਉਹਦੀ ਸੋਭਾ ਵਡਿਆਈ ਦੁਨੀਆ ਵਿੱਚ ਹੋਣ ਲੱਗ ਪੈਂਦੀ ਹੈ, ਲੋਕ ਉਹਦੀ ਸੋਭਾ ਵਡਿਆਈ ਕਰਨ ਲੱਗ ਪੈਂਦੇ ਨੇ। ਕਿਉਂ? ਉਹ ਗੁਰੂ ਰਾਮਦਾਸ ਦੀ ਵਡਿਆਈ ਕਰਦਾ ਹੈ, ਉਹ ਗੁਰੂ ਰਾਮਦਾਸ ਮਹਾਰਾਜ ਨੂੰ ਧੰਨ ਧੰਨ ਕਹਿੰਦਾ। ਇਸ ਲਈ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਜਪਿਆ ਆ ਕੁਝ ਮਿਲਦਾ। ਇਹ ਤੋਂ ਅਗਲਾ ਸਵਈਆ ਸੁਣਿਓ, ਉਹਦੇ ਵਿੱਚ ਭੱਟ ਕਹਿੰਦੇ ਜੇ ਸਤਿਗੁਰ ਸਿਮਰੰਥ, ਜੇ ਕੋਈ ਸਤਿਗੁਰ ਨੂੰ ਸਿਮਰੇ ਧੰਨ ਗੁਰੂ ਰਾਮਦਾਸ, ਗੱਜ ਕੇ ਕਹੋ ਧੰਨ ਗੁਰੂ। ਜੇ ਕੋਈ ਐ ਸਿਮਰੇ ਮਹਾਰਾਜ ਕੀ ਮਿਲਦਾ? ਕਹਿੰਦੇ ਜੇ ਸਤਿਗੁਰ ਸਿਮਰੰਥ ਨੈਣ ਕੇ ਤਿਮਰ ਮਿਟੈ ਖਿੰਨ, ਉਹਦੀਆਂ ਅੱਖਾਂ ਦਾ ਹਨੇਰਾ ਮਿਟ ਜਾਂਦਾ, ਉਹਦੀਆਂ ਅੱਖਾਂ ਅਗਿਆਨਤਾ ਦਾ ਅੰਧਕਾਰ ਮਿਟ ਜਾਂਦਾ ਹੈ, ਉਹਦੀਆਂ ਅੱਖਾਂ ਬੈਰ ਵਿਰੋਧ ਦੁਨੀਆ ਨੂੰ ਵੇਖਣਾ ਬੰਦ ਕਰ ਦਿੰਦੀਆਂ ਨੇ, ਉਹਦੀਆਂ ਅੱਖਾਂ ਵਿੱਚ ਮਲੀਨ ਫੁਰਨੇ ਆਉਣੇ ਬੰਦ ਹੋ ਜਾਂਦੇ ਨੇ। ਮਹਾਰਾਜ ਅੱਗੇ ਕੀ ਮਿਲਦਾ ਹੈ? ਕਹਿੰਦੇ ਜੇ ਸਤਿਗੁਰ ਸਿਮਰੰਥ ਨੈਣ ਕੇ ਤਿਮਰ ਮਿਟੈ ਖਿੰਨ, ਜੇ ਸਤਿਗੁਰ ਸਿਮਰੰਥ ਹਿਰਦੈ ਹਰ ਨਾਮ ਦਿਨੋਂ ਦਿਨ, ਉਹਦਾ ਨਿਤਨੇਮ ਵਧਣ ਲੱਗ ਪੈਂਦਾ, ਉਹਦਾ ਸਿਮਰਨ ਵਧਣ ਲੱਗ ਪੈਂਦਾ, ਉਹਦੇ ਮਨ ਦਾ ਆਨੰਦ ਵਧਣ ਲੱਗ ਪੈਂਦਾ। ਵੱਡੇ ਤੋਂ ਵੱਡਾ ਸੰਕਟ ਸਾਹਮਣੇ ਆਵੇ, ਕੁਝ ਪਲਾਂ ਵਿੱਚ ਐਂ ਲੰਘ ਜਾਂਦਾ ਜਿਵੇਂ ਪਾਣੀ ਦੀ ਛੱਲ ਲੰਘ ਜਾਂਦੀ। ਉਹਦੇ ਜੀਵਨ ਵਿੱਚ ਉਹ ਪੱਧਰ ਪੈਦਾ ਹੋਣੇ ਬੰਦ ਹੋ ਜਾਂਦੇ। ਅਗਲੀ ਗੱਲ, ਜੇ ਸਤਿਗੁਰ ਸਿਮਰੰਥ ਜੀ ਕੀ ਤਪਤ ਮਿਟਾਵੇ, ਹਿਰਦੇ ਦੀ ਤਪਸ਼ ਮਿਟਦੀ ਹੈ, ਕ੍ਰੋਧ ਆਉਣਾ ਬੰਦ ਹੋ ਜਾਂਦਾ ਹੈ, ਤ੍ਰਿਸ਼ਨਾ ਦੀ ਅੱਗ ਬੁਝ ਜਾਂਦੀ ਹੈ, ਇਹ ਸੰਸੇ ਮਿਟ ਜਾਂਦੇ ਨੇ, ਹਾਏ ਕੱਲ ਕੀ ਹੋਏਗਾ, ਜੇ ਨਾ ਹੋਇਆ ਫਿਰ ਕੀ ਹੋਏਗਾ, ਇਹ ਚਿੰਤਾ ਮੁੱਕ ਜਾਂਦੀ ਹੈ।
ਅੱਜ ਦੇ ਯੁੱਗ ਵਿੱਚ ਲੋਕਾਂ ਕੋਲ ਪੈਸੇ ਦੀ ਕਮੀ ਨਹੀਂ, ਅਰਬਾਂ ਖਰਬਾਂ ਦੀ ਜਾਇਦਾਦ ਹੈ, ਪਰ ਸਾਧ ਸੰਗਤ ਇੰਨਾ ਸਭ ਕੁਝ ਹੋਣ ਦੇ ਬਾਵਜੂਦ ਲੋਕ ਡਿਪਰੈਸ਼ਨ ਦੇ ਮਰੀਜ਼ ਨੇ। ਧਨ ਦੌਲਤ ਅਰਬਾਂ ਖਰਬਾਂ ਦੇ ਵਿੱਚ ਹੈ, ਨੀਂਦ ਨਹੀਂ ਆਉਂਦੀ, ਛੇ ਛੇ ਗੋਲੀਆਂ ਖਾਣੀਆਂ ਪੈਂਦੀਆਂ। ਡਿਪਰੈਸ਼ਨ, ਚਿੰਤਾ, ਪਰੇਸ਼ਾਨੀ, ਰੋਗ। ਪਾਤਸ਼ਾਹ ਨੇ ਕਿਹਾ ਸਾਰੀ ਤਾਂ ਜੇ ਸਤਿਗੁਰ ਲਗ ਪ੍ਰਭ ਪਾਈਐ, ਸੋ ਸਤਿਗੁਰ ਸਿਮਰੋ ਨਰੋ। ਭਾਈ ਇੰਨਾ ਕੁਝ ਜਿਹੜੇ ਗੁਰੂ ਨੂੰ ਜਪਿਆ ਮਿਲਦਾ, ਸੰਗਤ ਵਿੱਚ ਬਹਿ ਕੇ ਉਸ ਗੁਰੂ ਨੂੰ ਧੰਨ ਧੰਨ ਕਿਹਾ ਕਰੋ, ਤੁਹਾਨੂੰ ਸਭ ਕੁਝ ਮਿਲੇਗਾ। ਆਪਾਂ।